ਕਿਸਾਨ ਵੀਰੋ, ਕਣਕ ਦੀ ਤਕਰੀਬਨ ਜਿਹੜੀ ਬਿਜਾਈ ਦਾ ਟਾਈਮ ਆ ਉਹ ਆ ਚੱਲਿਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਕਣਕ ਦੀ ਬਿਜਾਈ ਦਾ ਟਾਈਮ ਆ ਉਹ ਤਕਰੀਬਨ ਪੱਚੀ ਅਕਤੂਬਰ ਤੋਂ ਰਿਕਮੈਂਡੇਸ਼ਨ ਹੈਗੀ ਆ, ਕਰਨਾਲ ਯੂਨੀਵਰਸਿਟੀ ਵੱਲੋਂ ਵੀ, ਆਈਏਆਰ ਵੱਲੋਂ ਵੀ। ਪਰ ਇਸ ਸਾਲ ਟੈਂਪਰੇਚਰ ਥੋੜਾ ਜ਼ਿਆਦਾ ਸੀ, ਤਕਰੀਬਨ ਉਨੱਤੀ ਤੀਹ ਦੇ ਲਗਭਗ ਸੀਗਾ ਤੇ ਹੁਣ ਟੈਂਪਰੇਚਰ ਘਟਣਾ ਸ਼ੁਰੂ ਹੋਇਆ ਤੇ ਇਸ ਕਰਕੇ ਹੁਣ ਕਣਕ ਦੀਆਂ ਜਿਹੜੀਆਂ ਬਿਜਾਈਆਂ ਨੇ ਸ਼ੁਰੂ ਹੋਣ ਦਾ ਟਾਈਮ ਆ ਗਿਆ। ਕੁਝ ਕਿਸਾਨ ਵੀਰਾਂ ਨੇ ਕਣਕ ਬੀਜਣੀ ਸ਼ੁਰੂ ਕਰਤੀ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹ D B W ਤਿੰਨ ਸੌ ਬਹੱਤਰ ਕਣਕ ਦੀ ਕਰ ਰਹੇ ਹਾਂ, ਜਿਹੜੀ ਕਣਕ ਤੇ ਜੌਂ ਸੰਸਥਾਨ ਕਰਨਾਲ ਵੱਲੋਂ ਇਹ ਵੈਰਾਈਟੀ ਹੈ ਜਿਹੜੀ ਰਿਲੀਜ਼ ਕਰੀ ਗਈ ਹੈ। ਇਹ ਜਿਹੜੀ ਵੈਰਾਈਟੀ ਹੈ ਕਿਸਾਨ ਵੀਰੋ, ਉਹਨਾਂ ਦੇ ਦੱਸਣ ਮੁਤਾਬਕ ਇਹਦਾ ਜਿਹੜਾ ਐਵਰੇਜ ਝਾੜ ਆ ਉਹ ਤੀਹ ਕੁਇੰਟਲ ਪਰ ਏਕੜ ਦੇ ਲਗਭਗ ਹੈਗਾ। ਇਸ ਵੈਰਾਈਟੀ ਜਿਹੜੀ ਸਮਰੱਥਾ ਹੈ ਤੇਤੀ ਕੁਇੰਟਲ ਛਿਆਨਵੇਂ ਕਿਲੋ ਤੱਕ ਹੈਗੀ ਹੈ। ਇਹਦੀ ਜਿਹੜੀ ਔਸਤ ਉਚਾਈ ਹੈ ਬੂਟੇ ਦੀ ਉਹ ਛਿਆਨਵੇਂ ਸੈਂਟੀਮੀਟਰ ਦੇ ਲਗਭਗ ਹੈ। ਇਸ ਕਰਕੇ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ, ਇਹ ਕਣਕ ਡਿੱਗਦੀ ਨਹੀਂ ਹੈ ਤੇ ਇਹਦੇ ਜਿਹੜੇ ਦਾਣੇ ਨੇ ਉਹ ਵੀ ਬੜੇ ਨਿੱਗਰ ਨੇ ਤੇ ਪੱਕਣ ਲਈ ਤਕਰੀਬਨ ਇੱਕ ਸੌ ਇਕਵੰਜਾ ਦਿਨ ਦੇ ਲਗਭਗ ਲੈਂਦੀ ਹੈ।